ਭਾਈ, ਆਹ ਐਂਬੂਲੈਂਸ ਦੀਆਂ ਚੀਕਾਂ ਨਿਕਲੀਆਂ ਪਈਆਂ ਔਰ ਐਂਬੂਲੈਂਸ ਨੂੰ ਰਸਤਾ ਨਹੀਂ ਮਿਲ ਰਿਹਾ। ਲਗਾਤਾਰ ਐਂਬੂਲੈਂਸ ਇੱਧਰ ਉੱਧਰ ਭਟਕ ਰਹੀ ਹੈ। ਜੇ ਸਰਵਿਸ ਰੋਡ ਤੇ ਜਾਂਦੀ ਆ ਤਾਂ ਅੱਗੇ ਸਰਵਿਸ ਰੋਡ ਬੰਦ ਹੈ, ਕਿਉਂਕਿ ਸਰਵਿਸ ਰੋਡ ਜੋ ਆ ਉਹ ਪ੍ਰਵਾਸੀਆਂ ਨੂੰ ਦੇ ਚੁੱਕੀ ਆ ਪੰਜਾਬ ਸਰਕਾਰ। ਔਰ ਪੰਜਾਬ ਦੇ ਸ਼ਹਿਰਾਂ ਨੇ ਬਹੁਤ ਸਾਰੇ ਆਪਣੇ ਜਿੰਨੇ ਵੀ ਸਰਵਿਸ ਰੋਡ ਆ ਉਹ ਪ੍ਰਵਾਸੀਆਂ ਨੂੰ ਦੇ ਦਿੱਤੇ ਹੋਏ ਆ, ਕਿਉਂਕਿ ਪ੍ਰਵਾਸੀਆਂ ਨੇ ਅੱਗੇ ਰੇਹੜੀਆਂ ਲਗਾਉਣੀਆਂ, ਅੱਗੇ ਦੁਕਾਨਦਾਰੀਆਂ ਲਗਾਉਣੀਆਂ, ਅੱਗੇ ਫਰੂਟ ਬੰਦ, ਬਰਗਰ, ਇਹ ਕੁਝ ਬਣਾਏ ਜਾ ਰਹੇ ਆ। ਤਾਂ ਪੰਜਾਬ ਸਰਕਾਰ ਨੇ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਪ੍ਰਵਾਸੀਆਂ ਨੂੰ ਜ਼ਿਆਦਾਤਰ ਇਹ ਸਰਵਿਸ ਰੋਡ ਦੇ ਦਿੱਤੇ ਹੋਏ ਨੇ? ਕਿਉਂਕਿ ਜਿੱਥੇ ਮਰਜ਼ੀ ਚਲੇ ਜਾਓ, ਜ਼ਿਆਦਾਤਰ ਸਰਵਿਸ ਰੋਡਾਂ ਦੇ ਉੱਤੇ ਸਾਰੇ ਹੀ ਪ੍ਰਵਾਸੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਜੇ ਐਮਰਜੈਂਸੀ ਕਦੇ ਹਾਈਵੇ ਦੇ ਉੱਪਰ ਕੋਈ ਮਜਬੂਰੀ ਬਣ ਜਾਂਦੀ ਆ, ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਸਰਵਿਸ ਰੋਡ ਵਰਤੋਂ ਵਿੱਚ ਲੈਣਾ ਪੈ ਜਾਏ, ਤਾਂ ਫਿਰ ਸਰਵਿਸ ਰੋਡ ਪ੍ਰਵਾਸੀਆਂ ਵੱਲੋਂ ਐ ਜਿਵੇਂ ਟੈਕਸ ਤਾਰਿਆ ਜਾਂਦਾ ਇਸ ਦਾ, ਜਿਵੇਂ ਇਸ ਦੀ ਰਜਿਸਟਰੀ ਕਰਵਾ ਕੇ ਰੱਖੀ ਹੁੰਦੀ ਆ, ਔਰ ਸਾਰੀਆਂ ਹੀ ਦੁਕਾਨਦਾਰੀਆਂ ਤੇ ਰੇਹੜੀਆਂ ਇਹਨਾਂ ਦੀਆਂ ਲੱਗੀਆਂ ਹੋਈਆਂ ਨੇ। ਤਾਂ ਹੁਣ ਇਹ ਤਸਵੀਰਾਂ ਕਿੱਥੋਂ ਦੀਆਂ, ਇਹ ਵੀ ਤੁਹਾਨੂੰ ਦੱਸ ਦਈਏ। ਤਾਂ ਇਸ ਵਾਲੇ ਜਿੰਨੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ, ਜਿੰਨੀਆਂ ਵੀ ਰੇਹੜੀਆਂ ਲੱਗੀਆਂ ਨੇ, ਇਹਦੇ ਬਾਰੇ ਤੁਸੀਂ ਜਰੂਰ ਕਮੈਂਟ ਕਰਨਾ ਹੈ ਕਿ ਅਸੀਂ ਸਹੀ ਬੋਲ ਰਹੇ ਹਾਂ ਜਾਂ ਗਲਤ ਬੋਲ ਰਹੇ ਹਾਂ। ਤਾਂ ਆਹ ਤੁਸੀਂ ਵੇਖੋ ਕਿ ਇਹ ਭੋਗਪੁਰ ਦਾ ਅੱਡਾ ਹੈ। ਜਦੋਂ ਤੁਸੀਂ ਜਲੰਧਰ ਵਾਸਤੇ ਨਿਕਲਦੇ ਹੋ, ਪਠਾਨਕੋਟ, ਦਸੂਹਾ, ਮੁਕੇਰੀਆਂ ਤੋਂ ਆਉਂਦੇ ਹੋ, ਤਾਂ ਭੋਗਪੁਰ ਅੱਡਾ ਜੋ ਹੈ ਉਸ ਦੇ ਵਿੱਚ ਜ਼ਿਆਦਾਤਰ ਪ੍ਰਵਾਸੀਆਂ ਨੇ ਸਰਵਿਸ ਰੋਡ ਬੰਦ ਕੀਤੇ ਹੋਏ ਆ ਔਰ ਹਰ ਇੱਕ ਸਰਵਿਸ ਰੋਡ ਦੇ ਅੰਦਰ ਹਰ ਪੈਰ ਪੈਰ ਦੇ ਉੱਤੇ ਰੇਹੜੀਆਂ ਹੀ ਰੇਹੜੀਆਂ ਲਗਾ ਰੱਖੀਆਂ ਨੇ। ਤਾਂ ਹੁਣ ਤੁਸੀਂ ਦੱਸੋ ਕਿ ਪੰਜਾਬ ਸਰਕਾਰ ਨੇ ਕਿਤੇ ਠੇਕਾ ਤਾਂ ਨਹੀਂ ਦੇ ਛੱਡਿਆ ਪ੍ਰਵਾਸੀਆਂ ਨੂੰ ਇਹ ਸਰਵਿਸ ਰੋਡਾਂ ਦਾ, ਇਹ ਰੇਹੜੀਆਂ ਲਗਾਉਣ ਦਾ? ਜਿੱਥੇ ਮਰਜ਼ੀ ਚਲੇ ਜਾਓ, ਹਰ ਜਗ੍ਹਾ ਉੱਤੇ ਪ੍ਰਵਾਸੀਆਂ ਨੇ ਰੇਹੜੀ ਪਹਿਲ ਦੇ ਆਧਾਰ ਤੇ ਲਗਾ ਰੱਖੀ ਆ। ਤਾਂ ਜੇ ਹੁਣ ਮੋਹਾਲੀ ਦੀ ਗੱਲ ਕਰਦੇ ਆ, ਤਾਂ ਨਗਰ ਕੌਂਸਲ ਲਗਾਤਾਰ ਸਖਤਾਈ ਕਰ ਰਿਹਾ ਕਿ ਇਹ ਪ੍ਰਵਾਸੀਆਂ ਦੀਆਂ ਰੇਹੜੀਆਂ ਖੋਖੇ ਜਗ੍ਹਾ ਜਗ੍ਹਾ ਤੇ ਲੱਗ ਰਹੇ ਆ, ਇਸ ਨੂੰ ਹਟਾ ਰਿਹਾ। ਤਾਂ ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਆ, ਤਾਂ ਚੰਡੀਗੜ੍ਹ ਦੇ ਵਿੱਚ ਵੀ ਸ਼ੁਰੂਆਤ ਹੋਈ ਹੈ ਕੁਝ ਸੈਕਟਰਾਂ ਵਿੱਚ, ਜਿਵੇਂ 20, 22, ਇਹਨਾਂ ਸੈਕਟਰਾਂ ਵਿੱਚ ਸ਼ੁਰੂਆਤ ਹੋਈ ਹੈ, ਲੇਕਿਨ ਚੰਡੀਗੜ੍ਹ ਪ੍ਰੋਪਰ 90% ਜੋ ਹੈ ਉਹ ਪ੍ਰਵਾਸੀਆਂ ਦੀਆਂ ਰੇਹੜੀਆਂ ਦੇ ਨਾਲ ਕਵਰ ਹੈ। ਤਾਂ ਹੁਣ ਅਸੀਂ ਗੱਲ ਕਰ ਦਿੰਨੇ ਆ ਕਿ ਇਹ ਜੋ ਭੋਗਪੁਰ ਅੱਡਾ ਹੈ, ਜੋ ਪੰਜਾਬ ਦੇ ਵਿੱਚ ਪੈਣ ਵਾਲਾ ਭੋਗਪੁਰ ਅੱਡਾ ਹੈ, ਔਰ ਜਦੋਂ ਤੁਸੀਂ ਪਠਾਨਕੋਟ, ਮੁਕੇਰੀਆਂ, ਦਸੂਹਾ ਤੋਂ ਆਉਂਦੇ ਹੋ, ਤਾਂ ਫਿਰ ਤੁਹਾਨੂੰ ਭੋਗਪੁਰ ਅੱਡਾ ਆਉਂਦਾ ਹੈ। ਤਾਂ ਇੱਥੇ ਬਿਲਕੁਲ ਹੀ ਹਰ ਇੱਕ ਗੱਡੀ, ਹਰ ਕਨਵੈਂਸ ਰੋਡ ਦੇ ਉੱਤੇ ਲੱਗਾ ਮਿਲੇਗਾ, ਕਿਉਂਕਿ ਜੋ ਸਰਵਿਸ ਰੋਡ ਹੈ ਉਹ ਇਹਨਾਂ ਰੇਹੜੀਆਂ ਵਾਲਿਆਂ ਨੇ ਕਵਰ ਕੀਤਾ ਹੋਇਆ, ਇਹਨਾਂ ਨੇ ਖੋਖੇ ਲਗਾਏ ਹੋਏ ਆ। ਤਾਂ ਫਿਰ ਇਹਦੇ ਵਿੱਚ ਇਹੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਜ਼ਿਆਦਾਤਰ ਇਹ ਪ੍ਰਵਾਸੀਆਂ ਨੇ ਹੀ ਇੱਥੇ ਕਬਜ਼ੇ ਕੀਤੇ ਹੋਏ ਆ ਜਾਂ ਪ੍ਰਵਾਸੀਆਂ ਨੂੰ ਇਹ ਠੇਕੇ ਤੇ ਦੇ ਚੁੱਕੇ ਆ। ਇਹ ਕਿਹੜੇ ਹਿਸਾਬ ਨਾਲ ਇੱਥੇ ਰੇਹੜੀਆਂ ਜਿਹੜੀਆਂ ਲੱਗ ਜਾਂਦੀਆਂ? ਤਾਂ ਸਰਵਿਸ ਰੋਡ ਜੋ ਹੈ ਉਹ ਵਰਤੋਂ ਕਦੋਂ